ਦੇਸ਼ ਵਿਦੇਸ਼ ਦੀਆਂ ਕੁਝ ਖਬਰਾਂ ਨੇ, ਉਹਨਾਂ ਦੇ ਵੱਲ ਝਾਤ ਮਾਰਦੇ ਹਾਂ। ਸਭ ਤੋਂ ਪਹਿਲਾਂ ਖਬਰ ਦੀ ਸ਼ੁਰੂਆਤ ਕਰਦੇ ਹਾਂ। ਘੱਲੂਘਾਰਾ ਦਿਵਸ ਜਿਹੜਾ ਦੋਵਾਂ ਧਿਰਾਂ ਵਿਚਾਲੇ ਸਥਿਤੀ ਜਿਹੜੀ ਜਿਉਂ ਦੀ ਤਿਉਂ ਹੈ ਅੱਜ ਵੀ। ਅਕਾਲ ਤਖਤ ਸਾਹਿਬ ਦੇ ਵਿੱਚ ਅਖੰਡ ਪਾਠ ਸ਼ੁਰੂ ਹੋਏ। ਸ਼੍ਰੋਮਣੀ ਕਮੇਟੀ ਅਤੇ ਦਮਦਮੀ ਟਕਸਾਲ ਵਿਚਾਲੇ ਟਕਰਾਅ ਟਾਲਣ ਦੇ ਬਾਰੇ ਕੋਈ ਫੈਸਲਾ ਸਾਹਮਣੇ ਨਾ ਆਇਆ ਆ ਸਕਿਆ ਹੈ। ਜੂਨ ਉੱਨੀ ਸੌ ਚੁਰਾਸੀ ਸਾਕਾ ਨੀਲਾ ਤਾਰਾ ਫੌਜੀ ਹਮਲੇ ਦੀ ਇਕਤਾਲੀਵੀਂ ਵਰ੍ਹੇਗੰਢ ਦੇ ਸੰਬੰਧ 'ਚ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਕਾਲ ਤਖਤ ਸਾਹਿਬ ਵਿਖੇ ਅਖੰਡ ਪਾਠ ਆਰੰਭ ਕੀਤੇ ਗਏ। ਉਧਰ ਦੂਜੇ ਪਾਸੇ ਸ਼੍ਰੋਮਣੀ ਕਮੇਟੀ ਅਤੇ ਦਮਦਮੀ ਟਕਸਾਲ ਵਿਚਾਲੇ ਸਥਿਤੀ ਜਿਉਂ ਦੀ ਤਿਉਂ ਬਣੀ ਹੋਈ ਹੈ। ਦੋਵਾਂ ਧਿਰਾਂ ਵੱਲੋਂ ਛੇ ਜੂਨ ਨੂੰ ਹੋਣ ਵਾਲੇ ਸਮਾਗਮ ਦੇ ਵਿੱਚ ਕੱਲ੍ਹ ਨੂੰ ਆਪਸੀ ਟਕਰਾਅ ਟਾਲਣ ਦੇ ਬਾਰੇ ਫਿਲਹਾਲ ਕੋਈ ਫੈਸਲਾ ਸਾਹਮਣੇ ਨਹੀਂ ਆਇਆ, ਪਰ ਸੁਣਨ ਨੂੰ ਇਹ ਵੀ ਆਇਆ ਕਿ ਆਪਣੇ ਬਾਦਲ ਸੁਖਬੀਰ ਬਾਦਲ ਹੁਣੀ ਜਿਹੜੇ ਧੁੰਮਾ ਸਾਹਿਬ ਨੂੰ ਮਿਲ ਕੇ ਆਏ ਨੇ, ਬਾਕੀ ਹੋ ਸਕਦਾ ਕੁਝ ਮਸਲੇ ਹੱਲ ਹੋ ਗਏ ਹੋਣ ਜੀ। ਤੇ ਇਸੇ ਤਰ੍ਹਾਂ ਹੀ ਜਿਹੜੀਆਂ ਹੋਰ ਪੰਜਾਬ ਦੀਆਂ ਖਬਰਾਂ ਜਿਹੜੀਆਂ ਧਿਆਨ ਮੰਗਦੀਆਂ ਨੇ, ਉਹਨਾਂ ਦੇ ਵੱਲ ਨੂੰ ਝਾਤ ਮਾਰਨ ਦੀ ਕੋਸ਼ਿਸ਼ ਕਰਦੇ ਹਾਂ। ਤੇ ਲਾਈਨਾਂ ਤੁਹਾਡੇ ਲਈ ਖੁੱਲ੍ਹੀਆਂ ਨੇ, ਪਲੱਸ ਤਿੰਨ ਸੌ ਅਠਵੰਜਾ ਚੁਤਾਲੀ ਨੌ ਸੌ ਛਿਹੱਤਰ ਉੱਨੀ ਬਾਹਠ ਸਟੂਡੀਓ ਦਾ ਨੰਬਰ ਹੈ, ਤੁਸੀਂ ਵੀ ਵਿਚਾਰ ਵਟਾਂਦਰਾ ਜਿਹੜਾ ਕਰ ਸਕਦੇ ਹੋ। ਤੇ ਖਬਰਾਂ ਵੱਲ ਨੂੰ ਧਿਆਨ ਮਾਰ ਕੇ ਫਿਰ ਆਪਾਂ ਅੱਗੇ ਵੱਲ ਨੂੰ ਵਧਾਂਗੇ। ਮੁੱਖ ਮੰਤਰੀ ਨਸ਼ਿਆਂ ਦੇ ਬਾਰੇ ਵ੍ਹਾਈਟ ਪੇਪਰ ਲਿਆਉਣ ਵੜਿੰਗ ਉਹਨਾਂ ਦਾ ਕਹਿਣਾ ਹੈ। ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੂੰ ਸੁਝਾਅ ਦਿੱਤਾ ਹੈ ਕਿ ਉਹ ਕੋਈ ਬਹਾਨਾ ਬਣਾਉਣ ਦੀ ਬਜਾਏ ਪੰਜਾਬ ਦੇ ਵਿੱਚ ਨਸ਼ਿਆਂ ਦੀ ਸਥਿਤੀ ਦੇ ਉੱਤੇ ਵ੍ਹਾਈਟ ਪੇਪਰ ਲਿਆਉਣ। ਸ਼੍ਰੀ ਵੜਿੰਗ ਇਨ੍ਹੀਂ ਦਿਨੀਂ ਜ਼ਿਲ੍ਹੇ ਦੇ ਪਿੰਡ ਭਾਈ ਬਖਤੌਰ ਗਏ ਨੇ। ਉੱਥੇ ਪਿੰਡ ਵਿਕਾਊ ਹੈ ਦੇ ਪੋਸਟਰ ਲਾਉਣ ਵਾਲੇ ਨੌਜਵਾਨ ਲਖਵੀਰ ਸਿੰਘ ਲੱਖੀ ਸਿੱਧੂ ਤੋਂ ਇਲਾਵਾ ਬਠਿੰਡਾ ਸ਼ਹਿਰ ਦੇ ਬੜਿਆਲ ਹਸਪਤਾਲ ਦੇ ਵਿੱਚ ਦਾਖਲ ਸਾਬਕਾ ਸੈਨਿਕ ਰਣਬੀਰ ਸਿੰਘ ਨੂੰ ਮਿਲੇ ਨੇ। ਇਹਨਾਂ ਦੋਵਾਂ ਦੇ ਨਾਲ ਮੁਲਾਕਾਤ ਤੋਂ ਬਾਅਦ ਰਾਜਾ ਵੜਿੰਗ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਮੁੱਖ ਮੰਤਰੀ ਦੇ ਦਾਅਵਿਆਂ ਦਾ ਹਵਾਲਾ ਦੇ ਕੇ ਸਵਾਲ ਕੀਤਾ ਹੈ ਕਿ ਇਸ ਤਰ੍ਹਾਂ ਪੰਜਾਬ ਦੇ ਵਿੱਚ ਨਸ਼ਿਆਂ ਦੀ ਸਮਗਲਿੰਗ ਨੂੰ ਕੰਟਰੋਲ ਕੀਤਾ ਗਿਆ ਹੈ। ਇਸ ਦੇ ਦੌਰਾਨ ਰਾਜਾ ਵੜਿੰਗ ਨੇ ਮੁੱਖ ਮੰਤਰੀ ਨੂੰ ਸੁਝਾਅ ਦਿੱਤਾ ਹੈ ਕਿ ਸਭ ਤੋਂ ਪਹਿਲਾਂ ਉਹਨਾਂ ਨੂੰ ਇਹ ਸਵੀਕਾਰ ਕਰਨਾ ਚਾਹੀਦਾ ਕਿ ਸਰਕਾਰ ਦੇ ਵੱਲੋਂ ਤੈਅ ਸਮੇਂ ਦੇ ਵਿੱਚ ਪੰਜਾਬ 'ਚੋਂ ਨਸ਼ੇ ਪੂਰੀ ਤਰ੍ਹਾਂ ਖਤਮ ਨਹੀਂ ਹੋਏ ਤੇ ਨਸ਼ਿਆਂ ਦੀ ਸਥਿਤੀ ਦੇ ਬਾਰੇ ਇੱਕ ਵ੍ਹਾਈਟ ਪੇਪਰ ਲਿਆ ਕੇ ਸਭ ਕੁਝ ਸਪਸ਼ਟ ਕੀਤਾ ਜਾਵੇ। ਕੋਵਿਡ ਦੇ ਸੰਬੰਧ ਦੇ ਵਿੱਚ ਸਿਹਤ ਮੰਤਰਾਲੇ ਵੱਲੋਂ ਭਾਰਤ ਦੇ ਵਿੱਚ ਸੂਬਿਆਂ ਨੂੰ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਹੈ। ਸਿਹਤ ਮੰਤਰਾਲੇ ਨੇ ਕੋਵਿਡ ਦੇ ਵੱਧਦੇ ਮਾਮਲਿਆਂ ਦੇ ਮੱਦੇਨਜ਼ਰ ਸਾਰੇ ਸੂਬਿਆਂ ਨੂੰ ਆਕਸੀਜਨ, ਆਈਸੋਲੇਸ਼ਨ ਵਾਰਡਾਂ ਦੇ ਵਿੱਚ ਬਿਸਤਰਿਆਂ, ਵੈਂਟੀਲੇਟਰ ਤੇ ਜ਼ਰੂਰੀ ਦਵਾਈਆਂ ਦੀ ਉਪਲਬਧਤਾ ਯਕੀਨੀ ਬਣਾਉਣ ਦੇ ਨਿਰਦੇਸ਼ ਦੇ ਦਿੱਤੇ ਨੇ। ਡਾਇਰੈਕਟਰ ਜਨਰਲ ਸਿਹਤ ਸੇਵਾਵਾਂ D G D G H S doctor Sunita Sharma ਦੀ ਪ੍ਰਧਾਨਗੀ ਹੇਠ ਦੋ ਤੇ ਤਿੰਨ ਜੂਨ ਨੂੰ ਤਕਨੀਕੀ ਸਮੀਖਿਆ ਮੀਟਿੰਗਾਂ ਕੀਤੀਆਂ ਗਈਆਂ ਨੇ। ਮੀਟਿੰਗ ਦੇ ਵਿੱਚ ਆਫਤ ਪ੍ਰਬੰਧਨ ਸੈੱਲ, ਐਮਰਜੈਂਸੀ ਪ੍ਰਬੰਧਨ ਰਿਸਪਾਂਸ ਈ ਐਮ ਆਰ ਸੈੱਲ, ਕੌਮੀ ਰੋਗ ਕੰਟਰੋਲ ਕੇਂਦਰ, ਭਾਰਤੀ ਮੈਡੀਕਲ ਖੋਜ ਕੌਂਸਲ, ਏਕੀਕ੍ਰਿਤ ਰੋਗ ਨਿਗਰਾਨੀ ਪ੍ਰੋਗਰਾਮ ਤੇ ਦਿੱਲੀ ਦੇ ਵਿੱਚ ਕੇਂਦਰ ਸਰਕਾਰ ਦੇ ਹਸਪਤਾਲਾਂ ਦੇ ਪ੍ਰਤੀਨਿਧਾਂ ਤੇ ਸਾਰੇ ਸੂਬਿਆਂ ਦੇ ਉੱਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਪ੍ਰਤੀਨਿਧਾਂ ਨੇ ਹਿੱਸਾ ਜਿਹੜਾ ਇਹਦੇ ਵਿੱਚ ਲਿਆ ਹੈ। ਇਹ ਮੀਟਿੰਗ ਕੋਵਿਡ ਦੀ ਮੌਜੂਦਾ ਸਥਿਤੀ ਅਤੇ ਤਿਆਰੀਆਂ ਦਾ ਮੁਲਾਂਕਣ ਕਰਨ ਦੇ ਲਈ ਕੀਤੀ ਗਈ।
ਗੁਰਦੁਆਰੇ ਵਾਲੀ ਥਾਂ ਦੇ ਉੱਤੇ ਹੱਕ ਜਤਾਉਣ ਵਾਲੀ ਦਿੱਲੀ ਵਕਫ ਬੋਰਡ ਦੀ ਜਿਹੜੀ ਸੀ ਪਟੀਸ਼ਨ ਖਾਰਜ ਹੋ ਗਈ ਹੈ। ਸੁਪਰੀਮ ਕੋਰਟ ਨੇ ਦਿੱਲੀ ਵਕਫ ਬੋਰਡ ਦੀ ਉਸ ਪਟੀਸ਼ਨ ਨੂੰ ਅੱਜ ਖਾਰਜ ਕਰ ਦਿੱਤਾ ਹੈ, ਜਿਸ ਦੇ ਵਿੱਚ ਦਾਅਵਾ ਕੀਤਾ ਗਿਆ ਸੀ ਕਿ ਕੌਮੀ ਰਾਜਧਾਨੀ ਦੇ ਸ਼ਾਹਦਰਾ ਇਲਾਕੇ ਦੇ ਵਿੱਚ ਇੱਕ ਸੰਪਤੀ ਵਕਫ ਸੰਪਤੀ ਹੈ ਤੇ ਉੱਥੇ ਲੰਬੇ ਸਮੇਂ ਤੋਂ ਇੱਕ ਗੁਰਦੁਆਰਾ ਬਣਿਆ ਹੋਇਆ ਹੈ। ਜਸਟਿਸ ਸੰਜੇ ਕੈਰਲ ਤੇ ਜਸਟਿਸ ਸਤੀਸ਼ ਚੰਦਰ ਸ਼ਰਮਾ ਦੇ ਬੈਂਚ ਨੇ ਦਿੱਲੀ ਵਕਫ ਬੋਰਡ ਦੇ ਵੱਲੋਂ ਪੇਸ਼ ਹੋਏ ਵਕੀਲ ਨੂੰ ਕਿਹਾ ਕਿ ਉੱਥੇ ਇੱਕ ਗੁਰਦੁਆਰਾ ਹੈ, ਉਸ ਨੂੰ ਰਹਿਣ ਦਿਓ। ਜੇਕਰ ਕੋਈ ਦਾਅਵਾ ਹੈ ਵੀ ਤਾਂ ਤੁਹਾਨੂੰ ਇਹ ਕਹਿੰਦੇ ਹੋਏ ਉਸ ਦਾਅਵੇ ਨੂੰ ਛੱਡ ਦੇਣਾ ਚਾਹੀਦਾ ਹੈ ਕਿ ਉੱਥੇ ਪਹਿਲਾਂ ਤੋਂ ਹੀ ਇੱਕ ਗੁਰਦੁਆਰਾ ਹੈ। ਸੁਪਰੀਮ ਕੋਰਟ ਬੋਰਡ ਦੀ ਉਸ ਪਟੀਸ਼ਨ ਦੇ ਉੱਤੇ ਸੁਣਵਾਈ ਕਰ ਰਿਹਾ ਸੀ, ਜਿਸ ਦੇ ਵਿੱਚ ਉਸਨੇ ਦਿੱਲੀ ਹਾਈ ਕੋਰਟ ਦੇ ਸਤੰਬਰ ਵੀਹ ਸੌ ਦਸ ਦੇ ਉਸ ਆਦੇਸ਼ ਨੂੰ ਚੁਣੌਤੀ ਦਿੱਤੀ ਸੀ, ਜਿਸ ਦੇ ਤਹਿਤ ਸੰਪਤੀ ਅਤੇ ਕਬਜ਼ੇ ਦੇ ਲਈ ਉਸਦੇ ਮੁਕੱਦਮੇ ਨੂੰ ਖਾਰਜ ਕਰ ਦਿੱਤਾ ਗਿਆ ਸੀ। ਮੁਕੱਦਮੇ ਦੇ ਵਿੱਚ ਦੋਸ਼ ਲਗਾਇਆ ਗਿਆ ਸੀ ਕਿ ਜਿਹੜਾ ਸੀ ਵਿਚਾਰ ਦੇ ਅਧੀਨ ਸੰਪਤੀ ਇੱਕ ਵਕਫ ਸੰਪਤੀ ਸੀ, ਜਿਸ ਦਾ ਇਸਤੇਮਾਲ ਲੰਬੇ ਸਮੇਂ ਤੋਂ ਵਕਫ ਦੇ ਰੂਪ ਦੇ ਵਿੱਚ ਕੀਤਾ ਜਾ ਰਿਹਾ ਹੈ। ਸੁਪਰੀਮ ਕੋਰਟ ਨੇ ਹਾਲਾਂਕਿ ਕਿਹਾ ਕਿ ਉੱਥੇ ਇੱਕ ਗੁਰਦੁਆਰਾ ਬਣਿਆ ਹੋਇਆ ਹੈ। ਵਕਫ ਬੋਰਡ ਦੇ ਵਕੀਲ ਨੇ ਮਾਮਲੇ ਦੇ ਵਿੱਚ ਹੇਠਲੀ ਅਦਾਲਤ ਦੇ ਜੱਜ ਦੀਆਂ ਲੱਭਤਾਂ ਦਾ ਹਵਾਲਾ ਦਿੰਦਿਆਂ ਕਿਹਾ ਕਿ ਉੱਥੇ ਇੱਕ ਮਸਜਿਦ ਸੀ। ਉਹਨਾਂ ਕਿਹਾ ਕਿ ਪ੍ਰਤੀਵਾਦੀ ਦੇ ਇੱਕ ਗਵਾਹ ਨੇ ਖੁਦ ਸਵੀਕਾਰ ਕੀਤਾ ਹੈ ਕਿ ਉੱਥੇ ਇੱਕ ਮਸਜਿਦ ਸੀ ਤੇ ਗੁਰਦੁਆਰੇ ਵਰਗਾ ਇੱਕ ਢਾਂਚਾ ਬਣਾਇਆ ਗਿਆ ਸੀ, ਪਰ ਇਸ ਰਜਿਸਟ੍ਰੇਸ਼ਨ ਇਹਦੀ ਜਿਹੜੀ ਸੀ ਨਹੀਂ ਕਰਵਾਈ ਗਈ ਸੀ। ਬੈਂਚ ਨੇ ਕਿਹਾ ਕਿ ਇਹ ਗੁਰਦੁਆਰੇ ਵਰਗਾ ਢਾਂਚਾ ਨਹੀਂ, ਬਲਕਿ ਇਹ ਪੂਰੀ ਤਰ੍ਹਾਂ ਗੁਰਦੁਆਰਾ ਹੈ। ਸੁਪਰੀਮ ਕੋਰਟ ਨੇ ਪਟੀਸ਼ਨ ਖਾਰਜ ਕਰਦੇ ਹੋਏ ਹਾਈ ਕੋਰਟ ਦੇ ਹੁਕਮਾਂ ਦਾ ਹਵਾਲਾ ਦਿੱਤਾ ਹੈ, ਜਿਸ ਦੇ ਵਿੱਚ ਇੱਕ ਗਵਾਹ ਨੇ ਸਵੀਕਾਰ ਕੀਤਾ ਸੀ ਕਿ ਉੱਨੀ ਸੌ ਸੰਤਾਲੀ ਤੋਂ ਇਸ ਸੰਪਤੀ ਦੇ ਉੱਤੇ ਇੱਕ ਗੁਰਦੁਆਰਾ ਹੈ। ਇੰਟਰਨੈਸ਼ਨਲ ਖਬਰਾਂ ਦੇ ਉੱਤੇ ਝਾਤ ਮਾਰੀਏ ਤਾਂ ਟਰੰਪ ਜਿਹੜਾ ਹੈ ਟਰੈਵਲ ਪਾਬੰਦੀ ਉਹਨੇ ਲਾਈ ਹੈ। ਕਿਹੜੇ ਬਾਰਾਂ ਦੇਸ਼ ਨੇ ਜਿਨ੍ਹਾਂ ਨੂੰ ਲੋਕਾਂ ਲੋਕ ਨਹੀਂ ਜਾ ਸਕਣਗੇ ਅਮਰੀਕਾ ਦੇ ਵਿੱਚ, ਕਿਸ ਨੂੰ ਛੋਟਾਂ ਮਿਲੀਆਂ ਨੇ? ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਬਾਰਾਂ ਦੇਸ਼ਾਂ ਦੇ ਉੱਤੇ ਜਿਹੜਾ ਲੋਕਾਂ ਦੀ ਅਮਰੀਕਾ ਯਾਤਰਾ ਦੇ ਉੱਤੇ ਪਾਬੰਦੀ ਲਾ ਦਿੱਤੀ ਹੈ। ਵਾਈਟ ਹਾਊਸ ਦੇ ਅਨੁਸਾਰ ਟਰੰਪ ਨੇ ਯਾਤਰਾ ਪਾਬੰਦੀ ਦੇ ਨਾਲ ਸੰਬੰਧਿਤ ਇੱਕ ਆਦੇਸ਼ ਦੇ ਉੱਤੇ ਦਸਤਖਤ ਕੀਤੇ ਨੇ। ਅਮਰੀਕਾ ਦਾ ਕਹਿਣਾ ਹੈ ਕਿ ਇਹ ਪਾਬੰਦੀਆਂ ਅਮਰੀਕੀਆਂ ਨੂੰ ਖਤਰਨਾਕ ਵਿਦੇਸ਼ਾਂ ਵਿਦੇਸ਼ੀ ਤੱਤਾਂ ਤੋਂ ਬਚਾਉਣ ਦੇ ਲਈ ਲਗਾਈਆਂ ਗਈਆਂ ਨੇ। ਇਹ ਐਲਾਨ ਸੋਮਵਾਰ ਜਿਹੜਾ ਨੌ ਜੂਨ ਤੋਂ ਪ੍ਰਭਾਵਿਤ ਹੋ ਜਾਣਗੇ ਅਗਲੇ ਹਫ਼ਤੇ। ਭਾਵੇਂ ਕਿ ਅਜਿਹੇ ਪਹਿਲੀ ਵਾਰ ਨਹੀਂ ਹੈ ਹੋਇਆ ਜਦੋਂ ਟਰੰਪ ਨੇ ਅਜਿਹੀਆਂ ਪਾਬੰਦੀਆਂ ਐਲਾਨੀਆਂ ਹੋਣ। ਉਹਨਾਂ ਨੇ ਆਪਣੇ ਪਹਿਲੇ ਕਾਰਜਕਾਲ ਦੇ ਦੌਰਾਨ ਵੀ ਵੀਹ ਸੌ ਸਤਾਰਾਂ ਦੇ ਵਿੱਚ ਇਸ ਤਰ੍ਹਾਂ ਦੇ ਆਦੇਸ਼ ਦੇ ਉੱਤੇ ਦਸਤਖਤ ਕੀਤੇ ਸਨ। ਅਮਰੀਕੀ ਰਾਸ਼ਟਰੀ ਅਮਰੀਕੀ ਰਾਸ਼ਟਰਪਤੀ ਨੇ ਜਿਨ੍ਹਾਂ ਮੁਲਕਾਂ ਦੇ ਨਾਗਰਿਕਾਂ ਦੇ ਉੱਤੇ ਅਮਰੀਕੀ ਯਾਤਰਾ ਪਾਬੰਦੀਆਂ ਐਲਾਨੀਆਂ ਨੇ, ਉਹਨਾਂ ਦੇ ਵਿੱਚ ਅਫਗਾਨਿਸਤਾਨ, ਮਿਆਂਮਾਰ, ਚਾਂਡ, ਕਾਂਗੋ ਗਣਰਾਜ, ਇਕਵੇਟੋਰੀਅਲ ਗਿਨੀ, ਏਰੀ Eritrea, Haiti, Iran, Libya, Somalia, Sudan ਤੇ ਯਮਨ ਸ਼ਾਮਲ ਨੇ।
ਭਾਰਤ ਨੇ ਏਸ਼ੀਆ ਡਿਵੈਲਪਮੈਂਟ ਬੈਂਕ ਦੇ ਵੱਲੋਂ ਪਾਕਿਸਤਾਨ ਨੂੰ ਫੰਡ ਦੇਣ ਦਾ ਵਿਰੋਧ ਕਰ ਦਿੱਤਾ ਹੈ। ਭਾਰਤ ਨੇ ਏਸ਼ੀਅਨ ਡਿਵੈਲਪਮੈਂਟ ਬੈਂਕ ਜਿਹੜਾ ਏ ਡੀ ਬੀ ਵੱਲੋਂ ਪਾਕਿਸਤਾਨ ਨੂੰ ਕਿਸੇ ਵੀ ਕਿਸਮ ਦੀ ਵਿੱਤੀ ਇਮਦਾਦ ਦੇਣ ਦਾ ਜ਼ੋਰਦਾਰ ਢੰਗ ਦੇ ਨਾਲ ਵਿਰੋਧ ਕੀਤਾ ਹੈ। ਭਾਰਤ ਨੇ ਵਿਰੋਧ ਦੇ ਲਈ ਗੁਆਂਢੀ ਮੁਲਕ ਦੀ ਆਰਥਿਕ ਪੱਖੋਂ ਨਿੱਘਰਦੀ ਹਾਲਤ, ਵੱਧਦੇ ਫੌਜੀ ਖਰਚਿਆਂ ਤੇ ਸਰਹੱਦ ਪਾਰੋਂ ਅੱਤਵਾਦ ਨੂੰ ਨਿਰੰਤਰ ਹਮਾਇਤ ਜਿਹੇ ਗੰਭੀਰ ਫਿਕਰਾਂ ਦਾ ਹਵਾਲਾ ਦਿੱਤਾ ਹੈ। ਏਸ਼ੀਅਨ ਡਿਵੈਲਪਮੈਂਟ ਬੈਂਕ ਜਿਹੜਾ ਏ ਡੀ ਬੀ ਨੇ ਇੱਕ ਦਿਨ ਪਹਿਲਾਂ ਪਾਕਿਸਤਾਨ ਦੀ ਵਿੱਤੀ ਸਥਿਰਤਾ ਨੂੰ ਮਜ਼ਬੂਤ ਕਰਨ ਦੇ ਲਈ ਅੱਠ ਸੌ ਮਿਲੀਅਨ ਡਾਲਰ ਦੇ ਪ੍ਰੋਗਰਾਮ ਨੂੰ ਮਨਜ਼ੂਰੀ ਦਿੱਤੀ ਸੀ। ਇਸ ਦੇ ਵਿੱਚ ਤਿੰਨ ਸੌ ਮਿਲੀਅਨ ਡਾਲਰ ਦਾ ਨੀਤੀਗਤ ਕਰਜ਼ਾ ਵੀ ਸ਼ਾਮਲ ਹੈ। ਇਸ ਵਿੱਤੀ ਮਦਦ ਦਾ ਮੁੱਖ ਉਦੇਸ਼ ਪਾਕਿਸਤਾਨ ਦੇ ਵਿੱਤੀ ਘਾਟੇ ਅਤੇ ਜਨਤਕ ਕਰਜ਼ੇ ਨੂੰ ਘਟਾਉਣਾ ਤੇ ਸਮਾਜਿਕ ਤੇ ਵਿਕਾਸ ਖਰਚਿਆਂ ਦੇ ਲਈ ਜਗ੍ਹਾ ਬਣਾਉਣਾ ਹੈ। ਦੀ ਟ੍ਰਿਬਿਊਨ ਨੇ ਆਪਣੇ ਕਾਲਮਾਂ ਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਜ਼ਿਕਰ ਕੀਤਾ ਸੀ ਕਿ ਭਾਰਤ ਨੇ ਪਿਛਲੇ ਮਹੀਨੇ ਪਾਕਿਸਤਾਨ ਦੇ ਲਈ ਅੱਠ ਸੌ ਮਿਲੀਅਨ ਡਾਲਰ ਦੇ ਵਿੱਤੀ ਪੈਕੇਜ ਦੀ ਪ੍ਰਵਾਨਗੀ ਨੂੰ ਪੰਜ ਦਿਨਾਂ ਦੇ ਲਈ ਮੁਲਤਵੀ ਕਰਨ ਦੀ ਕੋਸ਼ਿਸ਼ ਕੀਤੀ ਸੀ, ਜਿਸ ਤੋਂ ਬਾਅਦ ਮੀਟਿੰਗ ਤਿੰਨ ਜੂਨ ਦੇ ਲਈ ਮੁੜ ਨਿਰਧਾਰਤ ਕੀਤੀ ਗਈ ਸੀ। ਟਰੰਪ ਨੇ ਯੂਕਰੇਨ ਤੇ ਈਰਾਨ ਦੇ ਬਾਰੇ ਪੁਤਿਨ ਦੇ ਨਾਲ ਗੱਲਬਾਤ ਕੀਤੀ ਹੈ। ਟਰੰਪ ਨੇ ਬੁੱਧਵਾਰ ਨੂੰ ਕੱਲ੍ਹ ਬੀਤੇ ਦੇ ਵਿੱਚ ਕਿਹਾ ਹੈ ਕਿ ਉਹਨਾਂ ਨੇ ਰੂਸੀ ਨੇਤਾ ਵਲਾਦੀਮੀਰ ਪੁਤਿਨ ਦੇ ਨਾਲ ਯੂਕਰੇਨ ਦੇ ਰੂਸੀ ਜਹਾਜ਼ਾਂ ਦੇ ਉੱਤੇ ਤਾਜ਼ਾ ਹਮਲੇ ਤੇ ਈਰਾਨ ਦੇ ਨਾਲ ਪਰਮਾਣੂ ਗੱਲਬਾਤ ਦੇ ਬਾਰੇ ਇੱਕ ਇਸ਼ਾਰੀਆ ਪੰਦਰਾਂ ਯਾਨੀ ਕਿ ਸਵਾ ਇੱਕ ਘੰਟੇ ਤੋਂ ਵੱਧ ਸਮੇਂ ਤੱਕ ਗੱਲ ਕੀਤੀ ਹੈ। ਟਰੰਪ ਨੇ ਕਿਹਾ ਕਿ ਪੁਤਿਨ ਨੇ ਉਸ ਕਾਲ ਦੇ ਵਿੱਚ ਯੂਕਰੇਨ ਦੇ ਵਿਰੁੱਧ ਅਚਾਨਕ ਹਮਲੇ ਦਾ ਬਦਲਾ ਲੈਣ ਦੀ ਸਹੁੰ ਖਾਧੀ ਸੀ, ਜਿਸ ਦੇ ਨਤੀਜੇ ਵਜੋਂ ਕੀਵ ਤੇ ਚਾਲੀ ਤੋਂ ਵੱਧ ਰੂਸੀ ਬੰਬਾਰਾਂ ਨੇ ਹਮਲਾ ਕੀਤਾ ਸੀ। ਟਰੰਪ ਨੇ ਦੱਸਿਆ ਕਿ ਇਹ ਇੱਕ ਚੰਗੀ ਗੱਲਬਾਤ ਸੀ, ਪਰ ਅਜਿਹੀ ਨਹੀਂ ਜੋ ਤੁਰੰਤ ਸ਼ਾਂਤੀ ਵੱਲ ਲੈ ਜਾਵੇ। ਟਰੰਪ ਨੇ ਦੱਸਿਆ ਕਿ ਪੁਤਿਨ ਨੇ ਦ੍ਰਿੜਤਾ ਦੇ ਨਾਲ ਕਿਹਾ ਕਿ ਸਾਨੂੰ ਹਵਾਈ ਅੱਡਿਆਂ ਦੇ ਉੱਤੇ ਹਾਲ ਹੀ ਵਿੱਚ ਹੋਏ ਹਮਲਿਆਂ ਦਾ ਜਵਾਬ ਦੇਣਾ ਜਿਹੜਾ ਚਾਹੀਦਾ ਹੈ। ਇਸੇ ਤਰ੍ਹਾਂ ਅਮਰੀਕਾ ਤੋਂ ਦੂਸਰੀ ਖਬਰ ਹੈ, ਟਰੰਪ ਟਰੰਪ ਦੇ ਮੁੱਦੇ ਦੇ ਉੱਤੇ ਅਮਰੀਕਾ ਚੀਨ ਵਿਚਕਾਰ ਜਿਹੜਾ ਰੁਕੀ ਵਾਰਤਾ ਦੇ ਦੌਰਾਨ ਟਰੰਪ ਨੇ ਸ਼ੀ ਦੇ ਨਾਲ ਗੱਲਬਾਤ ਕੀਤੀ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਤੇ ਉਹਨਾਂ ਦੇ ਚੀਨੀ ਹਮਰੁਤਬਾ ਸ਼ੀ ਜਿਨਪਿੰਗ ਨੇ ਦੋਵਾਂ ਦੇਸ਼ਾਂ ਵਿਚਕਾਰ ਰੁਕੀ ਹੋਈ ਵਾਰਤਾ ਦੇ ਦੌਰਾਨ ਆਪਸੀ ਗੱਲਬਾਤ ਕੀਤੀ ਹੈ ਤੇ ਗੌਰਤਲਬ ਹੈ ਦੋਵਾਂ ਆਲਮੀ ਤਾਕਤਾਂ ਦੇ ਦਰਮਿਆਨ ਗੱਲਬਾਤ ਰੁਕਣ ਦੇ ਕਾਰਨ ਪੈਦਾ ਹੋਏ ਜਮੂਦ ਨੇ ਜਿਹੜਾ ਆਲਮੀ ਵਪਾਰ ਨੂੰ ਜਿਹੜਾ ਪ੍ਰਭਾਵਿਤ ਕੀਤਾ ਹੈ। ਇਸ ਦੇ ਦੌਰਾਨ ਟਰੰਪ ਦੇ ਵੱਲੋਂ ਇਹ ਆਖੇ ਜਾਣ ਕਿ ਸ਼ੀ ਦੇ ਨਾਲ ਕਿਸੇ ਸਮਝੌਤੇ ਉੱਤੇ ਅੱਪੜਨਾ ਮੁਸ਼ਕਲ ਹੋਵੇਗਾ। ਵੀਰਵਾਰ ਅੱਜ ਦੋਵਾਂ ਆਗੂਆਂ ਦਰਮਿਆਨ ਇਹ ਚਰਚਾ ਹੋਈ ਹੈ। ਟਰੰਪ ਨੇ ਬੁੱਧਵਾਰ ਨੂੰ ਆਪਣੇ ਸੋਸ਼ਲ ਮੀਡੀਆ ਸਾਈਟ ਦੇ ਟਰੁੱਥ ਦੇ ਉੱਤੇ ਜਿਹੜਾ ਸੀ ਕੀਤੀ ਪੋਸਟ ਦੇ ਵਿੱਚ ਕਿਹਾ ਸੀ, ਮੈਨੂੰ ਚੀਨ ਚੀਨ ਦੇ ਰਾਸ਼ਟਰਪਤੀ ਸ਼ੀ ਪਸੰਦ ਨੇ, ਹਮੇਸ਼ਾ ਰਹੇ ਨੇ ਤੇ ਹਮੇਸ਼ਾ ਰਹਿਣਗੇ, ਪਰ ਉਹ ਬਹੁਤ ਅੜੀਅਲ ਨੇ, ਉਹਨਾਂ ਦੇ ਨਾਲ ਸਮਝੌਤਾ ਕਰਨਾ ਬਹੁਤ ਔਖਾ ਹੈ। ਬਾਰਾਂ ਮਈ ਨੂੰ ਦੋਵਾਂ ਮੁਲਕਾਂ ਵਿਚਕਾਰ ਆਪਣੀਆਂ ਟੈਰਿਫ ਦਰਾਂ ਨੂੰ ਘਟਾਉਣ ਦੇ ਸਮਝੌਤੇ ਤੋਂ ਥੋੜ੍ਹੇ ਦੇਰ ਬਾਅਦ ਹੀ ਅਮਰੀਕਾ ਤੇ ਚੀਨ ਵਿਚਕਾਰ ਵਪਾਰਕ ਗੱਲਬਾਤ ਰੁਕ ਗਈ ਸੀ। ਇਸ ਤੋਂ ਪਹਿਲਾਂ ਦੋਵਾਂ ਨੇ ਗੱਲਬਾਤ ਯਕੀਨੀ ਬਣਾਉਣ ਦੇ ਲਈ ਹੀ ਟੈਰਿਫ ਦਰਾਂ ਘਟਾਈਆਂ ਸਨ।
ਤੇ ਇਸ ਦਾ ਜਿਹੜਾ ਘਾਟਾ ਸੀ ਬਹੁਤ ਸਾਰੇ ਮੁਲਕਾਂ ਨੂੰ ਪਿਆ ਤੇ ਹੁਣ ਜਿਹੜਾ ਆਪੋ ਆਪਣੇ ਮਾਲੀ ਦਬਦਬਾ ਕਾਇਮ ਕਰਨ ਦੇ ਲਈ ਜਾਰੀ ਜ਼ੋਰਦਾਰ ਮੁਕਾਬਲਾ ਹੀ ਜਿਹੜਾ ਚੱਲ ਰਿਹਾ ਹੈ। ਅਗਲੀ ਖਬਰ ਹੈ ਜੀ ਆਪਣੀ ਰੂਸ ਦੀ। ਪੁਤਿਨ ਟਰੰਪ ਫੋਨ ਕਾਲ ਦੇ ਦੌਰਾਨ ਭਾਰਤ ਪਾਕਿਸਤਾਨ ਟਕਰਾਅ ਦੇ ਉੱਤੇ ਵੀ ਕੋਈ ਚਰਚਾ ਹੋਈ ਹੈ, ਕ੍ਰੈਮਲਿਨ ਦਾ ਇਹ ਕਹਿਣਾ ਹੈ। ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਤੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵਿਚਕਾਰ ਫੋਨ ਕਾਲ ਦੇ ਦੌਰਾਨ ਵਿਚਾਰੇ ਵਿਚਾਰੇ ਗਏ ਜਿਹੜੇ ਮੁੱਦਿਆਂ ਦੇ ਵਿੱਚ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਹੋਏ ਹਾਲੀਆ ਟਕਰਾਅ ਦਾ ਮੁੱਦਾ ਵੀ ਸ਼ਾਮਲ ਸੀ। ਇਹ ਗੱਲ ਕ੍ਰੈਮਲਿਨ ਦੇ ਇੱਕ ਸਹਾਇਕ ਨੇ ਕਹੀ ਹੈ। ਕ੍ਰੈਮਲਿਨ ਦੇ ਸਹਾਇਕ ਯੂਰੀ ਉਸ਼ਾਕੋਵ ਜਿਹੜੇ ਨੇ ਉਹਨੇ ਬਰੀਫਿੰਗ ਦੇ ਵਿੱਚ ਦੱਸਿਆ ਕਿ ਬੁੱਧਵਾਰ ਨੂੰ ਆਪਣੀ ਗੱਲਬਾਤ ਦੇ ਦੌਰਾਨ ਦੋਵਾਂ ਆਗੂਆਂ ਨੇ ਯੂਕਰੇਨ ਦੇ ਉੱਤੇ ਚਰਚਾ ਕੀਤੀ ਹੈ ਤੇ ਕੁਝ ਹੋਰ ਮੁੱਦਿਆਂ ਨੂੰ ਵੀ ਵਿਚਾਰਿਆ ਹੈ। ਰੂਸ ਦੀ ਸਰਕਾਰੀ ਖਬਰ ਏਜੰਸੀ ਤਾਸ ਨੇ ਜਿਹੜਾ ਉਸ਼ਾਕੋਵ ਦੇ ਹਵਾਲੇ ਦੇ ਨਾਲ ਕਿਹਾ ਹੈ ਕਿ ਉਹਨਾਂ ਨੇ ਮੱਧ ਪੂਰਬ ਤੇ ਭਾਰਤ ਪਾਕਿਸਤਾਨ ਵਿਚਕਾਰ ਹਥਿਆਰਬੰਦ ਟਕਰਾਅ ਦੇ ਉੱਤੇ ਵੀ ਚਰਚਾ ਕੀਤੀ ਹੈ, ਜਿਸ ਨੂੰ ਰਾਸ਼ਟਰਪਤੀ ਟਰੰਪ ਦੀ ਨਿੱਜੀ ਭਾਗੀਦਾਰੀ ਦੇ ਨਾਲ ਰੋਕ ਦਿੱਤਾ ਗਿਆ ਸੀ। ਉਂਝ ਉਸ਼ਾਕੋਵ ਨੇ ਇਸ ਦੇ ਵੇਰਵੇ ਸਾਂਝੇ ਨਹੀਂ ਕੀਤੇ ਨੇ। ਟਰੰਪ ਵਾਰ-ਵਾਰ ਦਾਅਵਾ ਕਰ ਰਹੇ ਨੇ ਕਿ ਉਹਨਾਂ ਭਾਰਤ ਤੇ ਪਾਕਿਸਤਾਨ ਨੂੰ ਲੜਾਈ ਲੜਾਈ ਤੋਂ ਰੋਕਿਆ ਹੈ। ਹਾਲਾਂਕਿ ਭਾਰਤ ਇਹੋ ਕਹਿੰਦਾ ਰਿਹਾ ਕਿ ਪਾਕਿਸਤਾਨ ਦੇ ਨਾਲ ਦੁਸ਼ਮਣੀ ਖਤਮ ਕਰਨ ਦੇ ਉੱਤੇ ਸਮਝ ਦੋਵਾਂ ਫੌਜਾਂ ਦੇ director general of military operational ਜਿਹੜੇ ਨੇ ਵਿਚਕਾਰ ਸਿੱਧੀ ਗੱਲਬਾਤ ਤੋਂ ਬਾਅਦ ਬਣੀ ਹੈ। ਇਸ ਦੇ ਦੌਰਾਨ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਹਬਾਜ਼ ਸ਼ਰੀਫ ਦੇ ਵਿਸ਼ੇਸ਼ ਸਹਾਇਕ ਸ਼ਹੀਦ ਤਾਰਿਕ ਫਾਤਿਮੀ ਨੇ ਕਿਹਾ ਕਿ ਪ੍ਰਧਾਨ ਮੰਤਰੀ ਨੇ ਰਾਸ਼ਟਰਪਤੀ ਪੁਤਿਨ ਨੂੰ ਭਾਰਤ ਦੇ ਨਾਲ ਟਕਰਾਅ ਨੂੰ ਹੱਲ ਕਰਨ ਦੇ ਵਿੱਚ ਸਹਾਇਤਾ ਕਰਨ ਦੀ ਅਪੀਲ ਜਿਹੜੀ ਹੈ ਕੀਤੀ ਹੈ। ਪਾਕਿਸਤਾਨ ਨੂੰ ਯੂ ਐਨ ਐਸ ਸੀ ਦੇ ਅੱਤਵਾਦੀ ਵਿਰੋਧੀ ਪੈਨਲ ਦਾ ਉਪ ਚੇਅਰਪਰਸਨ ਨਾਮਜ਼ਦ ਕੀਤੇ ਜਾਣ ਦੇ ਉੱਤੇ ਕਾਂਗਰਸ ਦੇ ਵੱਲੋਂ ਟਿੱਪਣੀ ਆ ਗਈ ਹੈ। ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਕਾਂਗਰਸ ਨੇ ਵੀਰਵਾਰ ਨੂੰ ਪੰਦਰਾਂ ਮੈਂਬਰੀ ਸੰਯੁਕਤ ਰਾਸ਼ਟਰ ਸੁਰੱਖਿਆ ਪਰਿਸ਼ਦ ਦੀ ਅੱਤਵਾਦ ਵਿਰੋਧੀ ਕਮੇਟੀ ਦੇ ਉਪ ਚੇਅਰਪਰਸਨ ਵਜੋਂ ਪਾਕਿਸਤਾਨ ਨੂੰ ਨਾਮਜ਼ਦ ਕੀਤੇ ਜਾਣ ਦੇ ਉੱਤੇ ਅਸਵੀਕਾਰ ਕਰਨ ਯੋਗ ਦੱਸਿਆ ਹੈ। ਪਾਕਿਸਤਾਨ ਨੂੰ ਉੱਨੀ ਸੌ ਅਠਾਸੀ ਦੀ ਮੁੱਖ ਤਾਲਿਬਾਨ ਪਾਬੰਦੀਆਂ ਕਮੇਟੀ ਦਾ ਉਪ ਚੇਅਰਪਰਸਨ ਨਿਯੁਕਤ ਕੀਤੇ ਜਾਣ ਤੋਂ ਇੱਕ ਦਿਨ ਬਾਅਦ ਕਾਂਗਰਸ ਪ੍ਰਧਾਨ ਖੜਗੇ ਉਹਨਾਂ ਨੇ ਇਸ ਵਿਕਾਸ ਨੂੰ ਗਲਤ ਜਾਣਕਾਰੀ ਵਾਲਾ ਦੱਸਿਆ ਹੈ। ਇਹ ਕਮੇਟੀ ਅੱਤਵਾਦੀ ਸੰਗਠਨਾਂ ਤੇ ਉਹਨਾਂ ਦੇ ਨੇਤਾਵਾਂ ਦੀਆਂ ਜਾਇਦਾਦਾਂ ਦੇ ਉੱਤੇ ਰੋਕ, ਹਥਿਆਰਾਂ ਤੇ ਪਾਬੰਦੀਆਂ, ਯਾਤਰਾ ਪਾਬੰਦੀਆਂ ਲਾਗੂ ਕਰਦੀ ਹੈ। ਖੜਗੇ ਨੇ ਕਿਹਾ ਕਿ ਕੌਮਾਂਤਰੀ ਭਾਈਚਾਰੇ ਨੂੰ ਭਾਰਤ ਦੇ ਹਵਾ ਮਾਮਲੇ ਦੇ ਵਿੱਚ ਯੋਗਤਾ ਦੇਖਣੀ ਚਾਹੀਦੀ ਹੈ। ਪਾਕਿਸਤਾਨ ਅੱਤਵਾਦੀ ਫੰਡਿੰਗ ਦੇ ਲਈ F A T F the grey list ਦੇ ਵਿੱਚ ਆਪ ਵਾਪਸ ਸ਼ਾਮਲ ਕੀਤਾ ਜਾਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਪਾਕਿਸਤਾਨ ਨੂੰ ਪਹਿਲਾਂ ਵੀ ਦੋ ਹਜ਼ਾਰ ਅੱਠ ਦੇ ਵਿੱਚ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਉਹਨਾਂ ਦੀ ਅਗਵਾਈ ਹੇਠ ਭਾਰਤ ਦੇ ਕੂਟਨੀਤਿਕ ਯਤਨਾਂ ਤੋਂ ਬਾਅਦ F A T F the grey list ਦੇ ਵਿੱਚ ਸ਼ਾਮਲ ਕੀਤਾ ਗਿਆ ਸੀ। ਫਿਰ ਵੀਹ ਸੌ ਬਾਰਾਂ ਤੇ ਵੀਹ ਸੌ ਅਠਾਰਾਂ ਦੇ ਵਿੱਚ ਵੀ। ਖੜਗੇ ਉਹਨਾਂ ਨੇ ਕਿਹਾ ਕਿ ਪਾਕਿਸਤਾਨ ਨੂੰ ਉਸਦੇ ਪਾਪਾਂ ਦੇ ਲਈ ਜਵਾਬਦੇਹ ਬਣਾਉਣਾ ਸਿਰਫ ਭਾਰਤ ਦੇ ਲਈ ਹੀ ਨਹੀਂ, ਸਗੋਂ ਅੰਤਰਰਾਸ਼ਟਰੀ ਭਾਈਚਾਰੇ ਦੇ ਹਿੱਤਾਂ ਦੇ ਲਈ ਵੀ ਇੱਕ ਜ਼ਰੂਰਤ ਹੈ।
ਮੈਕਰੋ ਜਿਹੜਾ ਫਰਾਂਸ ਦਾ ਪੀਐਮ, ਉਹਨੇ ਅਮਰੀਕਾ ਨੂੰ ਚੇਤਾਵਨੀ ਦੇ ਦਿੱਤੀ ਹੈ, ਕਿਹਾ ਕਿ ਤਾਈਵਾਨ ਦੇ ਉੱਤੇ ਯੁੱਧ ਹੋਇਆ ਤਾਂ ਹੋਵੇਗਾ ਇਕੱਲੇ ਟਰੰਪ ਦੇ ਨਾਲ, ਇਸ ਗੱਲ ਦੇ ਉੱਤੇ ਉਹ ਨਾਰਾਜ਼ ਹੋਏ ਨੇ। ਫਰਾਂਸ ਦੇ ਰਾਸ਼ਟਰਪਤੀ ਇਮੈਨੂਅਲ ਮੈਕਰੋ ਨੇ ਯੂਕਰੇਨ ਦੀ ਫੌਜ ਜਿਹੜੀ ਹੈ ਫੌਜੀ ਮਦਦ ਦੇ ਸੰਬੰਧ ਦੇ ਵਿੱਚ ਅਮਰੀਕਾ ਦੇ ਉਦਾਸੀਨ ਰੁਖ ਦੇ ਉੱਤੇ ਨਾਖੁਸ਼ੀ ਜ਼ਾਹਰ ਕੀਤੀ ਹੈ। ਉਹਨਾਂ ਚੇਤਾਵਨੀ ਦਿੱਤੀ ਹੈ ਕਿ ਯੂਕਰੇਨ ਨੂੰ ਛੱਡਣ ਦੇ ਨਾਲ ਅਮਰੀਕਾ ਦੀ ਭਰੋਸੇਯੋਗਤਾ ਨੂੰ ਭਾਰੀ ਨੁਕਸਾਨ ਹੋਵੇਗਾ। ਭਵਿੱਖ ਦੇ ਵਿੱਚ ਜੇਕਰ ਤਾਈਵਾਨ ਨੂੰ ਲੈ ਕੇ ਚੀਨ ਦੇ ਨਾਲ ਸੰਘਰਸ਼ ਹੁੰਦਾ ਹੈ ਤਾਂ ਇਸ ਦਾ ਪ੍ਰਭਾਵ ਗੱਠਜੋੜ ਦੇ ਉੱਤੇ ਦਿਖਾਈ ਦੇਵੇਗਾ। ਇਸ ਸੰਦਰਭ ਦੇ ਵਿੱਚ ਸਾਥੀ ਦੇਸ਼ਾਂ ਨੂੰ ਸਾਥ ਦੇਣ ਦੇ ਵਿੱਚ ਝਿਜਕ ਹੋਵੇਗੀ। ਮੈਕਰੋ ਦਾ ਇਹ ਬਿਆਨ ਬੁੱਧਵਾਰ ਨੂੰ ਬ੍ਰਸਲਜ਼ ਦੇ ਵਿੱਚ ਯੂਕਰੇਨ ਦੇ ਸਮਰਥਕ ਲਗਭਗ ਪੰਜਾਹ ਦੇਸ਼ਾਂ ਦੇ ਰੱਖਿਆ ਮੰਤਰੀਆਂ ਦੀ ਬੈਠਕ ਦੇ ਵਿੱਚ ਅਮਰੀਕਾ ਦੀ ਗੈਰ ਹਾਜ਼ਰੀ ਦੇ ਬਾਅਦ ਆਇਆ ਹੈ। ਇਹ ਬੈਠਕ ਯੂਕਰੇਨ ਨੂੰ ਹਥਿਆਰ ਅਤੇ ਗੋਲਾ ਬਾਰੂਦ ਦੇਣ ਤੇ ਵਿਚਾਰ ਕਰਨ ਦੇ ਲਈ ਹੋਈ ਸੀ, ਪਰ ਚਾਲੀ ਮਹੀਨਿਆਂ ਤੋਂ ਚੱਲ ਰਹੇ ਯੂਕਰੇਨ ਯੁੱਧ ਦੇ ਦੌਰਾਨ ਇਹ ਪਹਿਲੀ ਵਾਰ ਹੈ ਜਦੋਂ ਅਮਰੀਕਾ ਇਸ ਬੈਠਕ ਤੋਂ ਦੂਰ ਰਿਹਾ ਹੈ। ਨੈਟੋ ਨਾਟੋ ਦੇ ਹੈੱਡਕੁਆਰਟਰ ਦੇ ਵਿੱਚ ਹੋਈ ਬੈਠਕ ਦੇ ਵਿੱਚ ਅਮਰੀਕੀ ਰੱਖਿਆ ਮੰਤਰੀ ਪੀਟ ਹੇਗਸੇਥ ਸ਼ਾਮਲ ਨਹੀਂ ਹੋਏ ਨੇ। ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਬੈਠਕ ਦੀ ਪ੍ਰਧਾਨਗੀ ਬ੍ਰਿਟੇਨ ਅਤੇ ਜਰਮਨੀ ਦੇ ਰੱਖਿਆ ਮੰਤਰੀ ਨੇ ਕੀਤੀ ਹੈ। ਹੇਗਸੇਥ ਵੀਰਵਾਰ ਨੂੰ ਬ੍ਰਸਲਜ਼ ਆਉਣਗੇ ਤੇ ਉੱਥੇ ਹੋਣ ਵਾਲੀ ਨਾਟੋ ਦੇਸ਼ਾਂ ਦੀ ਰੱਖਿਆ ਮੰਤਰੀਆਂ ਦੀ ਬੈਠਕ ਦੇ ਵਿੱਚ ਸ਼ਾਮਲ ਹੋਣਗੇ। ਬੁੱਧਵਾਰ ਦੀ ਬੈਠਕ ਤੋਂ ਅਮਰੀਕਾ ਦੇ ਦੂਰ ਰਹਿਣ ਨੂੰ ਯੂਕਰੇਨ ਯੁੱਧ ਪ੍ਰਤੀ ਉਸ ਦੇ ਠੰਡੇ ਰੁਖ ਦੇ ਵਜੋਂ ਦੇਖਿਆ ਜਾ ਰਿਹਾ ਹੈ। ਇਹ ਮੰਨਿਆ ਜਾ ਰਿਹਾ ਕਿ ਯੂਕਰੇਨ ਦੀ ਫੌਜੀ ਮਦਦ ਜਾਰੀ ਰੱਖਣ ਦੇ ਸੰਬੰਧ ਦੇ ਵਿੱਚ ਵੀ ਅਮਰੀਕਾ ਉਤਸ਼ਾਹਤ ਨਹੀਂ ਹੈ। ਇਸ ਬੈਠਕ ਦੇ ਬਾਅਦ ਬ੍ਰਿਟੇਨ ਦੇ ਰੱਖਿਆ ਮੰਤਰੀ ਜਾਨ ਹੈਲੀ ਨੇ ਅਪ੍ਰੈਲ ਵੀਹ ਸੌ ਛੱਬੀ ਤੱਕ ਯੂਕਰੇਨ ਨੂੰ ਇੱਕ ਲੱਖ ਡਰੋਨ ਦੇਣ ਦਾ ਐਲਾਨ ਕਰ ਦਿੱਤਾ ਹੈ। ਇਸ ਦੇ ਦੌਰਾਨ ਇਸ ਮਹੀਨੇ ਹੇਗ ਦੇ ਵਿੱਚ ਹੋਣ ਵਾਲੇ ਨਾਟੋ ਉੱਤਰੀ ਅਟਲਾਂਟਿਕ ਸੰਧੀ ਸੰਗਠਨ ਸਮਿਟ ਦੇ ਵਿੱਚ ਯੂਕਰੇਨ ਦੇ ਰਾਸ਼ਟਰਪਤੀ ਵਲੋਦੀਮੀਰ ਜ਼ੈਲੈਂਸਕੀ ਜਿਹੜੇ ਨੇ ਨੂੰ ਵੀ ਸੱਦਾ ਦਿੱਤਾ ਗਿਆ ਹੈ। ਇਹ ਪੇ ਦੇ ਪੁੱਤ ਹਟਦੇ ਨਹੀਂ ਗੇ, ਚੱਕੀ ਚਲੋ ਕਹਿੰਦੇ ਕੰਮ, ਦਿੰਨੇ ਆ ਤੁਹਾਨੂੰ ਅਸਲਾ ਬਰੂਦ, ਖਿੱਚੀ ਚਲੋ ਕੰਮ। ਤੇ ਰੂਸ ਨੇ ਕਿਹਾ ਕਿ ਉਸ ਦੇ ਨਾਗਰਿਕ ਟਿਕਾਣਿਆਂ ਦੇ ਉੱਤੇ ਹੋ ਰਹੇ ਅੱਤਵਾਦੀ ਹਮਲਿਆਂ ਦੇ ਵਿੱਚ ਯੂਕਰੇਨ ਦੇ ਨਾਲ ਪੱਛਮੀ ਦੇਸ਼ ਵੀ ਸਿੱਧੇ ਤੌਰ ਦੇ ਉੱਤੇ ਸ਼ਾਮਲ ਨੇ। ਇਹ ਹਮਲੇ ਡੋ ਡੋਨੇਸਕ ਅਤੇ ਲੁਹਾਂਸਕ ਦੇ ਉਹਨਾਂ ਇਲਾਕਿਆਂ ਦੇ ਵਿੱਚ ਹੋਏ ਨੇ ਜਿੱਥੇ ਵੀਹ ਸੌ ਚੌਦਾਂ ਤੋਂ ਰੂਸ ਦਾ ਕਬਜ਼ਾ ਹੈ। ਇਸ ਤੋਂ ਇਲਾਵਾ ਕਰੀਮੀਆ ਨੂੰ ਰੂਸ ਦੇ ਨਾਲ ਜੋੜਨ ਵਾਲੇ ਸਮੁੰਦਰ ਦੇ ਬਣੇ ਪੁਲ ਤੇ ਵੀ ਹਮਲਾ ਹੋਇਆ ਹੈ, ਪਰ ਇਸ ਨੂੰ ਵਿਸ਼ੇਸ਼ ਨੁਕਸਾਨ ਹੋਣ ਦੀ ਜਾਣਕਾਰੀ ਨਹੀਂ ਹੈ। ਰੂਸ ਨੇ ਐਤਵਾਰ ਨੂੰ ਦੋ ਰੇਲ ਪੁਲਾਂ ਦੇ ਉੱਤੇ ਹੋਏ ਧਮਾਕੇ ਦੀ ਜਾਂਚ ਦੇ ਬਾਅਦ ਉਹਨਾਂ ਨੂੰ ਅੱਤਵਾਦੀ ਕਾਰਾ ਮੰਨਿਆ। ਇਹਨਾਂ ਧਮਾਕਿਆਂ ਦੇ ਵਿੱਚ ਸੱਤ ਲੋਕ ਮਾਰੇ ਗਏ ਸਨ, ਸੱਤਰ ਲੋਕ ਗੰਭੀਰ ਜ਼ਖਮੀ ਹੋਏ। ਇਸ ਦੇ ਦੌਰਾਨ ਅਮਰੀਕੀ ਰਾਸ਼ਟਰਪਤੀ ਦੇ ਦਫ਼ਤਰ ਵਾਈਟ ਹਾਊਸ ਨੇ ਸਾਫ਼ ਕੀਤਾ ਕਿ ਰੂਸ ਦੇ ਹਵਾਈ ਫੌਜ ਅੱਡਿਆਂ ਦੇ ਉੱਤੇ ਯੂਕਰੇਨ ਦੇ ਡਰੋਨ ਹਮਲਿਆਂ ਦੀ ਜਾਣਕਾਰੀ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਨਹੀਂ ਸੀ ਤੇ ਉਹਨਾਂ ਨੂੰ ਯੂਕਰੇਨ ਨੇ ਸੂਚਿਤ ਹੀ ਨਹੀਂ ਕੀਤਾ ਸੀ।
ਇੱਕ ਦੋ ਖਬਰਾਂ ਆਖਰੀ ਦੇ ਵਿੱਚ ਨੇ। ਕੈਨੇਡਾ ਦੇ ਵਿੱਚ ਨਜਾਇਜ਼ ਮਾਰੂ ਹਥਿਆਰਾਂ ਦੇ ਉੱਤੇ ਨਸ਼ਿਆਂ ਸਮੇਤ ਚਾਰ ਗ੍ਰਿਫਤਾਰ ਹੋਏ ਨੇ ਪੰਜਾਬੀ। ਪੀਲ ਪੁਲਿਸ ਨੇ ਸ਼ੱਕ ਦੇ ਆਧਾਰ ਦੇ ਉੱਤੇ ਕੀਤੀ ਹੈ ਘਰ ਦੀ ਤਲਾਸ਼ੀ ਮੌਕੇ ਉੱਥੋਂ ਦੋ ਸੈਮੀ ਆਟੋਮੈਟਿਕ ਬੰਦੂਕਾਂ, ਗੈਰ ਕਾਨੂੰਨੀ ਨਸ਼ਿਆਂ ਦੀ ਖੇਪ ਤੇ ਨਗਦੀ ਸਮੇਤ ਇੱਕ ਔਰਤ ਸਮੇਤ ਚਾਰ ਪੰਜਾਬੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜੋ ਬਰੈਂਪਟਨ ਦੇ ਰਹਿਣ ਵਾਲੇ ਨੇ। ਪੁਲਿਸ ਦੇ ਅਨੁਸਾਰ ਉਸਨੇ ਸ਼ੱਕ ਦੇ ਆਧਾਰ ਦੇ ਉੱਤੇ ਅਦਾਲਤ ਤੋਂ ਬਰੈਂਪਟਨ ਦੇ ਇੱਕ ਘਰ ਦੇ ਉੱਤੇ ਤਲਾਸ਼ੀ ਵਾਰੰਟ ਲਏ ਸਨ। ਪੁਲਿਸ ਦੇ ਵੱਲੋਂ ਉੱਥੇ ਰਹਿੰਦੇ ਲੋਕਾਂ ਦੀ ਹਾਜ਼ਰੀ ਦੇ ਵਿੱਚ ਲਈ ਗਈ ਤਲਾਸ਼ੀ ਦੇ ਦੌਰਾਨ ਉੱਥੋਂ ਮਾਰੂ ਹਥਿਆਰਾਂ ਦੇ ਸਮੇਤ ਨਸ਼ਿਆਂ ਦੀ ਖੇਪ, ਤੀਹ ਹਜ਼ਾਰ ਡਾਲਰ ਦੀ ਕਰੰਸੀ ਮਿਲੀ ਹੈ। ਫੜੇ ਗਏ ਪੰਜਾਬੀਆਂ ਦੀ ਪਛਾਣ ਕਰਨ ਔਜਲਾ ਸਤਾਈ ਸਾਲਾਂ, ਹਰਵੀਰ ਬੈਂਸ ਚੌਵੀ ਸਾਲਾਂ, ਜਸਮੀਤ ਹਰਸ਼ ਚੌਵੀ ਸਾਲਾਂ ਤੇ ਸਤਾਈ ਸਾਲਾਂ ਔਰਤ ਨੋਮਾਣਾ ਦੌਦ ਵਜੋਂ ਹੋਈ ਹੈ। ਇਹ ਸਾਰੇ ਜੋ ਬਰੈਂਪਟਨ ਦੇ ਰਹਿਣ ਵਾਲੇ ਨੇ। ਬਾਅਦ ਦੇ ਵਿੱਚ ਉਹਨਾਂ ਦੇ ਪੰਜਵੇਂ ਪੰਜਵੇਂ ਸਾਥੀ ਨਾਰਥ ਯਾਰਕ ਵਾਸੀ ਐਲੈਕਸ ਪਰਮੋਲ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਉਹਨਾਂ ਨੂੰ ਜਿਹੜਾ ਭਲਕੇ ਕੱਲ੍ਹ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਉਹਨਾਂ ਕੋਲ ਫੜੇ ਗਏ ਨਸ਼ਿਆਂ ਦੇ ਵਿੱਚ ਫੈਂਟਾਨਿਲ, ਕੋਕੀਨ, ਮੈਥਾ ਮਫੇਟਾਮਾਈਨ ਯਾਨੀ ਕਿ ਚਿੱਟਾ ਜਿਹਨੂੰ ਕਹਿੰਦੇ ਆ, ਤੇ ਹੈਰੋਇਨ ਪ੍ਰਮੁੱਖ ਨੇ। ਗੋਲੀਬਾਰੀ ਸੰਬੰਧੀ ਇੱਕ ਹੋਰ ਪੰਜਾਬੀ ਕਾਬੂ ਕੀਤਾ ਗਿਆ ਇਹਦੇ ਵਿੱਚ। ਇਸੇ ਤਰ੍ਹਾਂ ਲੈਂਗਲੀ ਪੁਲਿਸ ਦੇ ਵੱਲੋਂ ਪਿਛਲੇ ਸਾਲ ਸਤੰਬਰ ਮਹੀਨੇ ਦੋ ਥਾਵਾਂ ਤੇ ਹੋਈ ਗੋਲੀਬਾਰੀ ਦੇ ਦੋਸ਼ਾਂ ਹੇਠ ਲੈਂਗਲੀ ਦੇ ਬਰਿੰਦਰ ਸਿੰਘ ਧਾਲੀਵਾਲ ਨੂੰ ਗ੍ਰਿਫਤਾਰ ਕੀਤਾ ਹੈ। ਗੋਲੀਬਾਰੀ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋਈ ਸੀ ਤੇ ਇੱਕ ਜ਼ਖਮੀ ਜਿਹੜਾ ਹੋਇਆ ਸੀ। ਕੌਣ ਹੈ ਤਨਮੋਏ ਸ਼ਰਮਾ? ਫਾਰਮਾ ਟਾਈਕੂਨ ਨੂੰ ਇੱਕ ਸੌ ਉਣੰਜਾ ਮਿਲੀਅਨ ਡਾਲਰ ਦੇ ਅਮਰੀਕੀ ਸਿਹਤ ਸੰਭਾਲ ਧੋਖਾਧੜੀ ਦੇ ਵਿੱਚ ਭਾਰਤੀ ਮੂਲ ਦੇ ਮਨੋਵਿਗਿਆਨੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਸ਼ਰਮਾ ਨੇ ਉੱਨੀ ਸੌ ਸਤਾਸੀ ਦੇ ਵਿੱਚ ਡਿਬਰੂਗੜ੍ਹ ਯੂਨੀਵਰਸਿਟੀ ਤੋਂ ਆਪਣੀ ਐਮ ਬੀ ਬੀ ਐਸ ਪੂਰੀ ਕੀਤੀ ਸੀ ਤੇ ਦਿੱਲੀ ਦੇ ਸਫਦ ਸਫਦਰਜੰਗ ਹਸਪਤਾਲ ਦੇ ਵਿੱਚ ਇੰਟਰ ਇੰਟਰਨਸ਼ਿਪ ਜਿਹੜੀ ਕੀਤੀ ਸੀ। ਬਾਅਦ ਦੇ ਵਿੱਚ ਉਹ ਅਮਰੀਕਾ ਚਲਿਆ ਗਿਆ, ਜਿੱਥੇ ਉਹਨਾਂ ਨੇ ਸਾਈਜ਼ੋਫਰੀਨੀਆ ਅਤੇ ਬੋਧਾਤਮਕ ਦਿਮਾਗੀ ਕਾਰਜ ਦੇ ਵਿੱਚ ਆਪਣੀ ਸ਼ਾਨਦਾਰ ਖੋਜ ਦੀ ਲਈ ਜਿਹੜੀ ਪ੍ਰਸ਼ੰਸਾ ਕੀਤੀ। ਇਕਾਹਠ ਸਾਲਾਂ ਭਾਰਤੀ ਮੂਲ ਦੇ ਮਨੋਵਿਗਿਆਨੀ ਤੇ ਖੋਜਕਰਤਾ ਤਨਮੋਈ ਸ਼ਰਮਾ ਨੂੰ ਉਨੱਤੀ ਮਈ ਨੂੰ ਲਾਸ ਐਂਜਲਸ ਅੰਤਰਰਾਸ਼ਟਰੀ ਹਵਾਈ ਅੱਡੇ ਉੱਤੇ ਇੱਕ ਸੌ ਉਣੰਜਾ ਮਿਲੀਅਨ ਅਮਰੀਕਨ ਡਾਲਰ, ਲਗਭਗ ਇੱਕ ਹਜ਼ਾਰ ਦੋ ਸੌ ਚੁਤਾਲੀ ਕਰੋੜ ਰੁਪਏ ਦੇ ਵੱਡੇ ਸਿਹਤ ਸੰਭਾਲ ਧੋਖਾਧੜੀ ਦੇ ਸੰਬੰਧ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਸ਼ਰਮਾ ਮੂਲ ਰੂਪ ਦੇ ਵਿੱਚ ਗੁਹਾਟੀ, ਅਸਾਮ ਦੇ ਬਾਮੂ ਬਾਮੂਨੀ ਮੈਦਾਮ ਦੇ ਰਹਿਣ ਵਾਲੇ ਨੇ। ਮਨੋਵਿਗਿਆਨ ਅਤੇ ਮਾਨਸਿਕ ਸਿਹਤ ਦੇ ਵਿੱਚ ਇੱਕ ਪ੍ਰਮੁੱਖ ਅੰਤਰਰਾਸ਼ਟਰੀ ਕੈਰੀਅਰ ਜਿਹੜਾ ਸਥਾਪਿਤ ਕੀਤਾ ਉਹਨਾਂ ਨੇ। ਤੇ ਇਹ ਜਿਹੜੇ ਫੜੇ ਗਏ ਨੇ ਜੀ ਇੱਕ ਸੌ ਉਣੰਜਾ ਮਿਲੀਅਨ ਅਮਰੀਕਨ ਡਾਲਰ ਦੀ ਧੋਖਾਧੜੀ ਦੇ ਵਿੱਚ।
I S I the ਮੈਡਮ ਹੈ N ਨਾਂ ਦੀ ਇੱਕ ਕਾਫੀ ਜਿਹੜੀ ਹੈ ਪਪੂਲਰ ਹੋਈ ਹੈ, ਤਸਵੀਰ ਘੁੰਮ ਰਹੀ ਹੈ। ਦਿੱਲੀ ਤੱਕ ਫੈਲ ਫੈਲਾ ਰੱਖਿਆ ਇਹਨੇ ਜਾਸੂਸਾਂ ਦਾ ਨੈਟਵਰਕ, ਭਾਰਤੀਆਂ ਨੂੰ ਕਿਵੇਂ ਬਣਾਇਆ ਆਪਣਾ ਸ਼ਿਕਾਰ, ਆਖਰੀ ਖਬਰ ਹੈ, ਰਿਪੋਰਟ ਦੇ ਰੂਪ ਦੇ ਵਿੱਚ ਹੈ, ਫਿਰ ਆਗਿਆ ਲਵਾਂਗੇ। ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਦੇਸ਼ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਜੋ ਦੇਸ਼ ਦੀ ਖੂਫੀਆ ਜਾਣਕਾਰੀ ਪਾਕਿਸਤਾਨ ਦੇ ਨਾਲ ਸਾਂਝੀ ਕਰ ਰਹੇ ਸਨ। ਯੂਟਿਊਬਰ ਜੋਤੀ ਮਲਹੋਤਰਾ ਤੋਂ ਬਾਅਦ ਪੁਲਿਸ ਨੇ ਜਸਬੀਰ ਸਿੰਘ ਨਾਮ ਦੇ ਇੱਕ ਹੋਰ ਯੂਟਿਊਬਰ ਨੂੰ ਗ੍ਰਿਫਤਾਰ ਕੀਤਾ ਹੈ ਤੇ ਇਹਦੇ ਵਿੱਚ ਦੋਵਾਂ ਦੇ ਪਾਕਿਸਤਾਨ ਦੇ ਲਈ ਜਾਸੂਸੀ ਕਰਨ ਦਾ ਦੋਸ਼ ਹੈ। ਭਾਰਤੀ ਸੁਰੱਖਿਆ ਏਜੰਸੀ ਲਗਭਗ ਉਹਨਾਂ ਲੋਕਾਂ ਦੀ ਭਾਲ ਕਰ ਰਹੀਆਂ ਨੇ ਜੋ ਪਾਕਿਸਤਾਨ ਦੀ ਖੂਫੀਆ ਏਜੰਸੀ I S I ਦੇ ਨਾਲ ਜੁੜੇ ਹੋਏ ਨੇ। ਇਸ ਦੇ ਦੌਰਾਨ ਲਾਹੌਰ ਦੇ ਵਿੱਚ ਇੱਕ ਟਰੈਵਲ ਏਜੰਸੀ ਚਲਾਉਣ ਦੇ ਲਈ ਵਾਲੀ ਜਿਹੜੀ ਇੱਕ ਪਾਕਿਸਤਾਨੀ ਕਾਰੋਬਾਰੀ ਔਰਤ ਹੈ ਬਾਰੇ ਬਹੁਤ ਚਰਚਾ ਹੋ ਰਹੀ ਹੈ। ਨੌਸ਼ਾਬਾ ਸ਼ਹਿਜ਼ਾਦ ਨਾਮ ਦੀ ਇਸ ਔਰਤ ਨੇ ਭਾਰਤ ਦੇ ਉਹਨਾਂ ਯੂਟਿਊਬਰਾਂ ਦੀ ਮਦਦ ਕੀਤੀ ਹੈ ਜਿਨ੍ਹਾਂ ਦੇ ਵਿੱਚ ਜੋਤੀ ਮਲਹੋਤਰਾ ਵੀ ਸ਼ਾਮਲ ਸੀ, ਜੋ ਪਾਕਿਸਤਾਨ ਜਾਣਾ ਚਾਹੁੰਦੇ ਸਨ। ਇਸ ਤੋਂ ਬਾਅਦ ਔਰਤ ਨੇ ਭਾਰਤੀ ਯੂਟਿਊਬਰਾਂ ਨੂੰ ਜ- ਜਾਸੂਸੀ ਦੇ ਖੇਡ ਦੇ ਵਿੱਚ ਫਸਾਇਆ। ਉਸ ਨੂੰ ਮੈਡਮ N ਵਜੋਂ ਜਾਣਿਆ ਜਾਂਦਾ ਸੀ। ਇਹ ਔਰਤ ਲਾਹੌਰ ਦੇ ਵਿੱਚ ਯਾਨਾ ਟਰੈਵਲ ਐਂਡ ਟੂਰਿਜ਼ਮ ਨਾਮ ਦੀ ਇੱਕ ਕੰਪਨੀ ਚਲਾਉਂਦੀ ਹੈ। I S I ਨੇ ਨੌਸ਼ਾਬਾ ਸ਼ਹਿ ਸ਼ਹਿਜ਼ਾਦ ਨੂੰ ਮੈਡਮ N ਕੋਡ ਦੇ ਨਾਮ ਦੇ ਨਾਲ ਮੈਡਮ N ਕੋਡ ਨਾਮ ਦਿੱਤਾ ਸੀ। ਉਸਨੇ ਘੱਟੋ ਘੱਟ ਪੰਜ ਸੌ ਜਾਸੂਸਾਂ ਦਾ ਇੱਕ ਵੱਡਾ ਸਲੀਪਰ ਸੈੱਲ ਨੈਟਵਰਕ ਬਣਾਇਆ ਜੋ ਪੂਰੇ ਭਾਰਤ ਦੇ ਵਿੱਚ ਲੁਕੇ ਹੋਏ ਹੋ ਸਕਦੇ ਨੇ, ਦੱਸਿਆ ਜਾ ਰਿਹਾ ਹੈ। ਸ਼ਹਿਜ਼ਾਦਾ ਦਾ ਪਤੀ ਜਿਹੜਾ ਹੈ ਇੱਕ ਸੇਵਾ ਮੁਕਤ ਪਾਕਿਸਤਾਨੀ ਸਿਵਲ ਸਰਵਿਸ ਅਧਿਕਾਰੀ ਹੈ। ਸੂਤਰਾਂ ਨੇ ਦੱਸਿਆ ਕਿ ਪਾਕਿਸਤਾਨੀ ਫੌਜ ਅਤੇ I S I ਨੇ ਉਸ ਨੂੰ ਭਾਰਤ ਦੇ ਵਿੱਚ ਇੱਕ ਸਲੀਪਰ ਸੈੱਲ ਨੈਟਵਰਕ ਸਥਾਪਿਤ ਕਰਨ ਦੇ ਨਿਰਦੇਸ਼ ਭੇਜੇ ਸਨ। ਸ਼ਹਿਜ਼ਾਦ ਦੀ ਦਿੱਲੀ ਸਥਿਤ ਪਾਕਿਸਤਾਨ ਦੂਤਾਵਾਸ ਤੱਕ ਪਹੁੰਚ ਸੀ। ਸੂਤਰਾਂ ਨੇ ਕਿਹਾ ਕਿ ਉਹ ਫਸਟ ਸੈਕਟਰੀ ਵੀਜ਼ਾ ਸੁਹੈਲ ਕਮਰ ਅਤੇ ਕੌਂਸਲਰ ਵਪਾਰ ਉਮਰ ਸ਼ੇਰ ਯਾਰ ਦੇ ਜਿਹੜਾ ਸੰਪਰਕ ਦੇ ਵਿੱਚ ਸੀ, ਜਿਸ ਦਾ ਮਤਲਬ ਸੀ ਕਿ ਉਹ ਜਿਸ ਕਿਸੇ ਨੂੰ ਵੀ ਚਾਹੁੰਦੀ ਸੀ ਉਹ ਸਿਰਫ ਇੱਕ ਫੋਨ ਕਾਲ ਦੇ ਨਾਲ ਤੁਰੰਤ ਪਾਕਿਸਤਾਨੀ ਵੀਜ਼ਾ ਪ੍ਰਾਪਤ ਕਰ ਸਕਦੀ ਸੀ। ਉਹ ਪਾਕਿਸਤਾਨ ਆਉਣ ਦੇ ਵਾਲੇ ਆਉਣ ਵਾਲੇ ਭਾਰਤੀ ਯੂਟਿਊਬਰਾਂ ਦੀਆਂ ਦੇਸ਼ ਦੀ ਫੌਜ ਅਤੇ I S I ਅਧਿਕਾਰੀਆਂ ਦੇ ਨਾਲ ਮੀਟਿੰਗਾਂ ਦਾ ਪ੍ਰਬੰਧ ਕਰਦਾ ਸੀ। ਉਸਨੇ ਹਜ਼ਾਰਾਂ ਹਿੰਦੂਆਂ ਤੇ ਸਿੱਖਾਂ ਨੂੰ ਪਾਕਿਸਤਾਨ ਆਉਣ ਦਾ ਸੱਦਾ ਦਿੱਤਾ ਹੈ। ਪਿਛਲੇ ਛੇ ਮਹੀਨਿਆਂ ਦੇ ਵਿੱਚ ਉਸਨੇ ਭਾਰਤ ਦੇ ਲਗਭਗ ਤਿੰਨ ਹਜ਼ਾਰ ਨਾਗਰਿਕਾਂ ਤੇ ਪੰਦਰਾਂ ਸੌ ਗੈਰ ਨਿਵਾਸੀ ਭਾਰਤੀਆਂ ਐਨ ਆਰ I ਨੂੰ ਪਾਕਿਸਤਾਨ ਆਉਣ ਦੇ ਵਿੱਚ ਮਦਦ ਕੀਤੀ ਹੈ। ਭਾਈ ਇਹ ਲਗਾਮ ਹੁਣ ਐਨ ਆਰ ਆਈਆਂ 'ਤੇ ਵੀ ਜਿਹੜੀ ਪੈਣੀ ਹੈ। ਤੇ ਹਾਲਾਤ ਇਹ ਨੇ ਜੀ।
ਨੌਸ਼ਾ ਨੌਸ਼ਾਬਾ ਦਾਨਿਸ਼ ਦੇ ਸੰਪਰਕ ਦੇ ਵਿੱਚ ਸੀ। ਉਹ I S I ਦੇ ਸੰਚਾਲਕ ਦਾਨਿਸ਼ ਉਰਫ ਅਹਿਸਾਨ ਉਰ ਰਹਿਮਾਨ ਦੇ ਸੰਪਰਕ ਦੇ ਵਿੱਚ ਵਿੱਚ ਵੀ ਸੀ, ਜੋ ਦਿੱਲੀ ਦੇ ਵਿੱਚ ਪਾਕਿਸਤਾਨ ਦੂਤਾਵਾਸ ਦੇ ਵਿੱਚ ਵੀਜ਼ਾ ਅਧਿਕਾਰੀ ਵਜੋਂ ਕੰਮ ਕਰਦਾ ਸੀ। ਜੋਤੀ ਮਲਹੋਤਰਾ ਦੇ ਖੁਲਾਸਿਆਂ ਤੋਂ ਬਾਅਦ ਮਈ ਦੇ ਵਿੱਚ ਦਾਨਿਸ਼ ਨੂੰ ਭਾਰਤ ਤੋਂ ਕੱਢ ਦਿੱਤਾ ਗਿਆ ਸੀ, ਕੱਢਿਆ ਗਿਆ ਸੀ। ਨੌਸ਼ਾਬਾ ਸ਼ਹਿਜ਼ਾਦ ਦੇ ਪਾਕਿਸਤਾਨੀ ਫੌਜ ਅਤੇ I S I ਦੇ ਨਾਲ ਇੰਨੇ ਮਜ਼ਬੂਤ ਸੰਬੰਧ ਸਨ ਕਿ ਉਸ ਦੀ ਕੰਪਨੀ ਇੱਕੋ ਇੱਕ ਏਜੰਸੀ ਹੈ ਜੋ ਪਾਕਿਸਤਾਨ ਦੇ ਵਿੱਚ ਸਿੱਖ ਅਤੇ ਹਿੰਦੂ ਤੀਰਥ ਯਾਤਰਾਵਾਂ ਦਾ ਆਯੋਜਨ ਕਰਦੀ ਹੈ। ਹਾਲ ਹੀ ਦੇ ਵਿੱਚ ਉਸਨੇ ਦਿੱਲੀ ਤੇ ਹੋਰ ਸ਼ਹਿਰਾਂ ਦੇ ਵਿੱਚ ਕੁਝ ਟਰੈਵਲ ਏਜੰਟ ਨਿਯੁਕਤ ਕੀਤੇ ਨੇ, ਜੋ ਹੁਣ ਸੋਸ਼ਲ ਮੀਡੀਆ ਦੇ ਉੱਤੇ ਉਸ ਦੀ ਕੰਪਨੀ ਦਾ ਜਿਹੜਾ ਹੈ ਪ੍ਰਚਾਰ ਕਰ ਰਹੇ ਨੇ। ਜੀ ਦੋਸਤੋ, ਬਚੋ ਜੀ ਇਹਨਾਂ ਲੋਕਾਂ ਤੋਂ, ਕੀ ਕਹਿ ਸਕਦੇ ਹਾਂ। ਜਾਣਾ ਤਾਂ ਸਿੱਧੇ ਜਾਓ, ਆਪਣਾ ਕਿਸੇ ਤੇ ਭਰੋਸਾ ਕਰਕੇ ਨਾ ਜਾਓ ਭਾਈ। ਹਾਲਾਤ ਇੱਥੇ ਤੱਕ ਨੇ, ਖਾਸ ਕਰ ਐਨ ਆਰ ਆਈਆਂ ਨੂੰ ਤਾਂ ਪਹਿਲਾਂ ਹੀ ਬਚਣਾ ਚਾਹੀਦਾ ਹੈ, ਪਹਿਲਾਂ ਹੀ ਕੁਝ ਨਾ ਕੁਝ ਦੂਸ਼ਣਬਾਜ਼ੀਆਂ ਲੱਗਦੀਆਂ ਨੇ। ਲੋ ਦੋਸਤੋ, ਇਹ ਸਨ ਜੀ ਦੇਸ਼ ਵਿਦੇਸ਼ ਦੀਆਂ ਖਾਸ ਖਬਰਾਂ ਜੀ।